ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚ aam aadmi party ਦੇ ਵੱਲੋਂ ਬਾਰਾਂ ਹਜ਼ਾਰ ਤੋਂ ਵੱਧ ਵੋਟਾਂ ਦੇ ਨਾਲ ਇਸ ਸੀਟ ਨੂੰ ਫਤਿਹ ਕੀਤਾ ਗਿਆ। ਪਰ ਇਸ ਸਭ ਦੇ ਦਰਮਿਆਨ ਜਿੱਥੇ ਬਾਕੀ ਵਿਰੋਧੀ ਪਾਰਟੀਆਂ ਸਮੀਖਿਆ ਕਰ ਰਹੀ ਹੈ ਕਿ ਹਾਰ ਦਾ ਕਾਰਨ ਕੀ ਰਹੇ ਨੇ, ਤੇ ਉੱਥੇ ਹੀ ਇਲਜ਼ਾਮ ਦਰਾਜ਼ੀਆਂ ਦਾ ਦੌਰ ਵੀ ਜਾਰੀ ਹੈ। ਜੇਕਰ ਗੱਲ ਕੀਤੀ ਜਾਵੇ ਸਾਂਝੇ ਪੰਥਕ ਉਮੀਦਵਾਰ ਮਨਦੀਪ ਸਿੰਘ ਦੀ, ਤਾਂ ਮਨਦੀਪ ਸਿੰਘ ਦੇ ਵੱਲੋਂ ਇਸ ਚੋਣ ਦੇ ਵਿੱਚ ਤੀਸਰਾ ਸਥਾਨ ਹਾਸਲ ਕੀਤਾ ਗਿਆ ਤੇ ਪਰ ਇਸ ਸਭ ਦੇ ਦਰਮਿਆਨ ਕਈ ਇਲਜ਼ਾਮ ਜਿਹੜਾ ਨੇ ਹੁਣ ਲੱਗਦੇ ਨਜ਼ਰ ਆ ਰਹੇ ਨੇ। ਤਾਂ ਸ਼੍ਰੋਮਣੀ akali dal ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਕਈ ਸਵਾਲ ਜਿਹੜਾ ਨੇ ਉਹ ਚੁੱਕੇ ਗਏ ਨੇ। ਉਹਨਾਂ ਨੇ ਕਿਹਾ ਕਿ ਜਦੋਂ ਸਾਰੀਆਂ ਪੰਥਕ ਧਿਰਾਂ ਨੇ ਮਨਦੀਪ ਸਿੰਘ ਨੂੰ ਸਮਰਥਨ ਦਿੱਤਾ ਸੀ, ਤਾਂ ਮਨਦੀਪ ਸਿੰਘ ਦੇ ਵੱਲੋਂ ਇਸ ਗੱਲ ਨੂੰ ਹੀ ਕਿਉਂ ਪ੍ਰਚਾਰਿਆ ਗਿਆ ਕਿ ਉਹ akali dal ਵਾਰਿਸ ਪੰਜਾਬ ਦੇ ਦੇ ਉਮੀਦਵਾਰ ਨੇ, ਜਿਸ ਕਾਰਨ ਚੋਣਾਂ ਦੇ ਵਿੱਚ ਉਹਨਾਂ ਦੀ ਹਾਰ ਹੋਈ ਹੈ। ਤੇ ਨਾਲ ਦੀ ਨਾਲ ਉਹਨਾਂ ਨੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਵੀ ਕਿਹਾ ਹੈ ਕਿ ਜੇਕਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਲਈ ਸਾਰੀਆਂ ਪੰਥਕ ਧਿਰਾਂ ਦੇ ਵੱਲੋਂ ਇੱਕ ਸੁਰ ਹੋ ਕੇ ਮੁੱਦੇ ਦੇ ਉੱਤੇ ਚਰਚਾ ਨਹੀਂ ਕੀਤੀ ਗਈ, ਤਾਂ ਇਸੇ ਤਰੀਕੇ ਦੇ ਨਾਲ ਹਾਰ ਮਿਲੇਗੀ। ਇਸ ਕਰਕੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਲਈ ਪਹਿਲਾਂ ਹੀ ਸਾਰੀਆਂ ਪਾਰਟੀਆਂ ਨੂੰ, ਪੰਥਕ ਪਾਰਟੀਆਂ ਨੂੰ ਮਿਲ ਕੇ ਰਣਨੀਤੀ ਬਣਾ ਲੈਣੀ ਚਾਹੀਦੀ ਹੈ। ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਬਠਿੰਡਾ ਦੇ ਵਿੱਚ ਪ੍ਰੈਸ ਵਾਰਤਾ ਦੇ ਦੌਰਾਨ ਕੇਂਦਰ ਸਰਕਾਰ ਦੇ ਉੱਤੇ ਵੀ ਨਿਸ਼ਾਨੇ ਸਾਧੇ ਗਏ ਨੇ ਤੇ ਉਹਨਾਂ ਨੇ ਕੇਂਦਰ ਸਰਕਾਰ ਦੇ ਉੱਤੇ ਇਲਜ਼ਾਮ ਲਗਾਏ ਨੇ ਕਿ ਕੇਂਦਰ ਸਰਕਾਰ ਦੇ ਵੱਲੋਂ ਲਗਾਤਾਰ ਵਿਦੇਸ਼ਾਂ ਦੇ ਵਿੱਚ ਤੇ ਪਾਕਿਸਤਾਨ ਦੇ ਵਿੱਚ ਕਿਲਿੰਗ ਕਰਾਈ ਜਾ ਰਹੀ ਹੈ, ਕਈ ਸਿੱਖ ਆਗੂਆਂ ਦੇ ਉਹਨਾਂ ਦੇ ਵੱਲੋਂ ਕਤਲ ਕਰਵਾਏ ਗਏ ਨੇ। ਇੱਥੇ ਤੱਕ ਕਿ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਕੁਝ ਗੈਂਗਸਟਰ ਜਿਹੜਾ ਨੇ ਉਹ ਕੇਂਦਰ ਸਰਕਾਰ ਦੇ ਵੱਲੋਂ ਹਾਇਰ ਕੀਤੇ ਗਏ ਨੇ, ਜਿਹੜੇ ਕੇਂਦਰ ਸਰਕਾਰ ਦੇ ਲਈ ਇਹਨਾਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਕੈਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ ਜਸਟਨ ਟਰੂਡੋ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਹਰਦੀਪ ਸਿੰਘ ਨਿੱਜਰ ਕਤਲ ਮਾਮਲੇ ਦੇ ਵਿੱਚ ਤਾਂ ਭਾਰਤ ਸਰਕਾਰ ਦਾ ਨਾਮ ਵੀ ਲੈ ਦਿੱਤਾ ਗਿਆ ਸੀ। ਤਾਂ ਇਸ ਬਾਬਤ ਗੱਲਬਾਤ ਕਰਦੇ ਹੋਏ ਸਿਮਰਨਜੀਤ ਸਿੰਘ ਮਾਨ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਸਿੰਘ ਹੈ, ਅਜੀਤ ਡੋਇਲ ਹੈ, ਜੈ ਸ਼ੰਕਰ ਹੈ, ਰਵੀ ਸਿਨਹਾ ਹੈ, ਸਮੰਤ ਗੋਇਲ ਹੈ। ਇਹਨਾਂ ਨੇ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾਤੇ, ਅਸੈਸੀਨੇਟ ਕਰਾਤੇ ਹੈ। ਜਿਹੜਾ ਟਰੂਡੋ ਸੀਗਾ ਪ੍ਰਾਈਮ ਮਿਨਿਸਟਰ, ਉਸ ਨੇ ਦੋ ਵਾਰੀ ਆਪਣੀ ਪਾਰਲੀਮੈਂਟ ਆਟਵਾ ਦੇ ਵਿੱਚ ਜਾ ਕੇ ਕਿਹਾ ਕਿ ਇਹ ਇੰਡੀਆ ਨੇ ਕੀਤੇ ਹੈ। ਫਿਰ ਹੈਰਾਨਗੀ ਦੀ ਗੱਲ ਤੁਸੀਂ ਆਪ ਦੇਖੋ, ਤੁਸੀਂ ਕਿਹੜੇ ਮੁਲਕ ਦੇ ਵਿੱਚ ਰਹਿ ਰਹੇ ਹੋ, ਕਿ ਜਿਹੜੀਆਂ ਇੰਟੈਲੀਜੈਂਸ ਏਜੰਸੀਜ਼ ਹੁੰਦੀਆਂ, ਇਹਨਾਂ ਦੇ ਵਿੱਚ ਪ੍ਰੋਫੈਸ਼ਨਲਿਜ਼ਮ ਹੁੰਦੀ ਹੈ, ਇਹ ਕੋਈ ਐਸੀ ਵੈਸੀ ਚੀਜ਼ ਨਹੀਂ ਕਰਦੇ। ਪਰ ਜਦੋਂ ਪੰਨੂ ਨੂੰ ਮਾਰਨਾ ਸੀ, ਰॉ ਨੇ ਸੀਕ੍ਰੇਟ ਸਰਵਿਸ ਫੰਡਸ ਅਮਰੀਕਾ ਦੀ ਇੰਟੈਲੀਜੈਂਸ ਦੇ ਬੰਦਿਆਂ ਨੂੰ ਦੇਤੇ ਕਿ ਤੁਸੀਂ ਜਾ ਕੇ, ਤੁਸੀਂ ਹੈਗੇ ਹੋ ਇਹ ਗੋਲੀ ਚਲਾ ਇਹਨਾਂ ਨੂੰ ਗੈਂਗਸਟਰ, ਤੁਸੀਂ ਪੰਨੂ ਨੂੰ ਮਾਰ ਦਿਓ।
ਹੁਣ ਦੱਸੋ, ਗਵਰਨਮੈਂਟ ਆਫ ਅਮਰੀਕਾ ਨੂੰ, ਉਹਨਾਂ ਦੇ ਜਸੂਸੀਆਂ ਨੂੰ ਤੁਸੀਂ ਪੈਸੇ ਦੇ ਰਹੇ ਹੋ ਕਿ ਤੁਹਾਡੇ ਲਈ ਕੰਮ ਕਰ ਦੇਣ। ਹੁਣ ਮੇਰਾ ਮਤਲਬ, ਤੁਸੀਂ ਐਜ਼ ਇੰਡੀਅਨਸ ਤੁਸੀਂ ਪ੍ਰਾਊਡ ਹੋਵੋਗੇ ਕਿ ਇਹੋ ਜਿਹੀਆਂ ਸਾਡੀਆਂ ਇੰਟੈਲੀਜੈਂਸ ਏਜੰਸੀਜ਼ ਹੈਗੀਆਂ। ਤੇ ਫਿਰ ਪਾਕਿਸਤਾਨ ਦੇ ਵਿੱਚ ਦੋ ਬੰਦੇ ਮਾਰਤੇ, ਪਰਮਜੀਤ ਸਿੰਘ ਪੰਜਵੜ ਤੇ ਹੈਂ?
ਬਠਿੰਡਾ ਦੇ ਕਰ ਰਹੇ ਤੁਸੀਂ ਇੱਥੇ ਜੀ? ਤੁਹਾਡਾ ਜਿਹੜਾ ਇਕੱਠ ਹੈ ਤੇਈ ਤਰੀਕ ਦਾ ਬਠਿੰਡਾ ਦੇ ਵਿੱਚ ਹੈ ਜੀ?
ਹਾਂਜੀ, ਇਕੱਠ ਦੀ ਗੱਲ ਕਰ ਰਹੇ ਜੀ।
ਕੀ ਜੀ? ਹਾਂ।
ਦੀਨਾ ਦੀਨਾ
ਇਕੱਠ ਤੁਹਾਡਾ ਬਠਿੰਡਾ ਦੇ ਵਿੱਚ ਹੈ ਜੀ ਤੇਈ ਨੂੰ? ਇਕੱਠ ਇਕੱਠ।
ਹਾਂਜੀ ਹਾਂਜੀ ਹਾਂਜੀ।
ਮੋਗੇ 'ਚ,
ਦੀਨਾ ਕਾਂਗੜ, ਕਾਂਗੜ ਸਾਹਿਬ, ਦੀਨਾ ਸਾਹਿਬ ਤੇ ਆਪਣਾ ਹੱਦ ਤੇ ਪੈ ਜਾਂਦਾ ਆਪਣੇ ਪਿੰਡ।
ਮੋਗੇ 'ਚ ਪੈ ਗਿਆ ਜੀ।
ਲਖਬੀਰ ਸਿੰਘ ਰੋਡੇ ਮਾਰਤਾ, ਵਲੈਤ ਬਰਤਾਨੀਆ ਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਤਾ। ਜੇ ਤੁਸੀਂ ਕਿਸੇ ਮੁਲਕ ਦੀ ਸੋਵਰੇਨਿਟੀ, ਬਾਦਸ਼ਾਹੀ ਤੋੜਦੇ ਹੋ ਤਾਂ ਫਿਰ ਉਹਦੇ ਕਨਸੀਕੁਐਂਸਸ ਤਾਂ ਹੋਣਗੇ। ਇਹ ਕਿਹਨੇ ਦੱਸਿਆ ਕਿ ਤੁਸੀਂ ਦੂਜੇ ਮੁਲਕ ਦੀ ਸੋਵਰੇਨਿਟੀ ਤੋੜਦੇ ਹੋ? ਹੁਣ ਇਹੋ ਜਿਹੀ ਸਾਡੀ ਗੌਰਮੈਂਟ ਹੈ, ਉਹਨਾਂ ਨੇ ਪੈਸੇ ਦੇ ਤੇ ਅਮਰੀਕਾ ਦੀ ਇੰਟੈਲੀਜੈਂਸ ਨੂੰ, ਸਮਝਦੇ ਆ ਕਿ ਇਹ ਗੈਂਗਸਟਰ ਨੇ। ਤੇ ਸੋ ਸ਼ਾਇਦ ਤੁਸੀਂ ਪ੍ਰਾਊਡ ਹੋਵੋਗੇ that you are Indians. I am very happy ਕਿ ਵੀ ਆਰ ਇੰਡੀਅਨਸ, ਪਰ ਨੋ ਅਕਲ। ਸੋ ਹੁਣ ਤੁਸੀਂ ਪੁੱਛ ਸਕਦੇ ਹੋ ਜੋ ਕੁਛ ਪੁੱਛਣਾ।
ਮਾਨ ਸਾਹਿਬ, ਤਰਨ ਤਾਰਨ ਦਾ ਇਲੈਕਸ਼ਨ ਹੋ ਕੇ ਹਟਿਆ ਜੀ, ਉੱਥੇ ਦੇ ਰਿਜ਼ਲਟ ਦੇ ਉੱਤੇ ਕੀ ਪ੍ਰਤੀਕਰਮ ਹੈ ਜੀ ਅੰਮ੍ਰਿਤਸਰ ਅਕਾਲੀ ਦਲ?
ਹਾਂਜੀ ਹਾਂਜੀ। ਸਾਡਾ ਰਿਜ਼ਲਟ ਤਾਂ ਜੀ ਬਹੁਤ ਅੱਛਾ ਰਿਹਾ, ਪਰ ਜੇ ਅਕਾਲੀ ਔਰ ਪੰਥ ਦਾ ਸਮਝੌਤਾ ਹੋ ਜਾਂਦਾ ਤਾਂ ਆਪਾਂ ਇਹ ਸੀਟ ਜਿੱਤ ਸਕਦੇ ਸੀਗੇ।
ਜੀ
ਤੇ ਦੂਸਰੀ ਗੱਲ ਹੈ ਕਿ ਜਿਹੜੇ ਸਾਡੇ ਸਾਥੀ ਸੀਗੇ, ਉਹਨਾਂ ਨੇ ਦੁਬਾਰਾ ਦੁਬਾਰਾ ਕਹਿੰਦੇ ਗਏ ਕਿ ਇਹ ਕੈਂਡੀਡੇਟ ਹੈਗਾ ਇਹ ਵਾਰਸ ਵਾਰਸ ਪੰਜਾਬ ਦਾ, ਤੇ ਇਹ ਨਹੀਂ ਕਿਹਾ ਕਿ ਇਹ ਸਾਂਝਾ ਕੈਂਡੀਡੇਟ ਹੈ।
ਜੀ, ਵਾਰਿਸ ਪੰਜਾਬ।
ਇਹਦੇ ਕਰਕੇ ਵੋਟ ਬਹੁਤ ਟੁੱਟ ਗਈ ਤੇ ਉਹਨਾਂ ਨੂੰ ਇਹ ਨਾਲ ਚੱਲਣਾ ਚਾਹੀਦਾ ਸੀ। ਜਦੋਂ ਸਮਝੌਤਾ ਹੋ ਜੇ ਫਿਰ ਪਾਰਟਨਰ ਨਾਲ ਚੱਲਦੇ ਆ, ਉਹ ਨਾਲ ਨਹੀਂ ਚੱਲੇ। ਉਹਨਾਂ ਨੇ ਆਪਣੀ ਖੇਡ ਉੱਥੇ ਖੇਡੀ ਹੈ ਕਿ ਇਹ ਸਾਡਾ ਕੈਂਡੀਡੇਟ ਹੈ, ਜਦ ਕਿ ਨਹੀਂ ਸੀਗਾ।
ਤੇ ਮਨਦੀਪ ਨੂੰ ਤੁਹਾਡਾ ਆਸ਼ੀਰਵਾਦ ਸੀਗਾ ਜੀ ਜਾਂ ਨਹੀਂ?
ਹਾਂਜੀ,
ਮਨਦੀਪ ਨੂੰ ਤੁਹਾਡਾ ਆਸ਼ੀਰਵਾਦ ਹੈ ਸੀ, ਸਪੋਰਟ ਹੈ ਸੀ ਜਾਂ ਨਹੀਂ ਸੀ ਸਿਲੈਕਸ਼ਨ?
ਉਹ ਤਾਂ ਸਾਡਾ ਕੈਂਡੀਡੇਟ ਸੀ ਜੀ।
ਅੱਛਾ ਜੀ।
ਹਾਂਜੀ,
ਮਨਦੀਪ ਸਿੰਘ ਨੇ ਕਿਹਾ ਵੀ ਉਹ ਕਹਿੰਦਾ ਵੀ ਅਕਾਲੀ ਜੇ ਮੈਂ ਨਾ ਉੱਠਦਾ ਤਾਂ ਖੜਾ ਹੁੰਦਾ ਤਾਂ akali dal ਜਿੱਤ akali dal ਜਿੱਤ ਜਾਂਦਾ, ਸ਼੍ਰੋਮਣੀ akali dal ਬਾਦਲ।
ਖੜ akali dal ਨੇ ਜਿੱਤ ਜਾਣਾ ਸੀ।
ਜਿਹੜਾ ਚੰਗਾ ਮੱਲ ਹੁੰਦਾ ਉਹ ਕਹਿੰਦਾ ਤਾਂ ਹੀ ਹੈ।
ਅੱਛਾ ਮਾਨ ਸਾਹਿਬ, ਜਿਸ ਤਰ੍ਹਾਂ ਹੁਣ ਸਤਾਈ ਦੀ ਇਲੈਕਸ਼ਨ ਆ ਰਹੀ ਹੈਗੀ ਹੈ, ਸਤਾਈ ਦੀ ਇਲੈਕਸ਼ਨ ਆ ਰਹੀ ਹੈ, ਤੁਸੀਂ ਕਹਿ ਰਹੇ ਹੋ ਵੀ akali dal ਨੂੰ ਸਾਰਿਆਂ ਨੂੰ ਇੱਕ- ਇਕਜੁੱਟ ਹੋਣਾ ਪਊਗਾ, ਤਾਂ ਜਾ ਕੇ ਆਪਾਂ ਸਤਾਈ ਦੀ ਫਤਿਹ ਪਾਵਾਂਗੇ, ਇਲੈਕਸ਼ਨ ਜਿੱਤਾਂਗੇ। ਇਸ ਨੂੰ ਫਿਰ ਕਿਸ ਤਰ੍ਹਾਂ ਤੁਸੀਂ ਇਕੱਠੇ ਕਰੋਗੇ ਸਾਰਿਆਂ ਨੂੰ?
ਹਾਂਜੀ, ਜੇ ਇਹ ਨਾ ਆਪਾਂ ਕਰੀਏ ਕਿ ਜੀ ਇਹ ਤਾਂ bjp ਵਾਲੇ ਹੈਗੇ ਹੈ, ਇਹਨਾਂ ਨੇ ਪਹਿਲਾਂ congress ਨਾਲ ਸਮਝੌਤਾ ਕੀਤਾ ਹੋਇਆ, ਇਹ ਖਾਲਿਸਤਾਨੀ ਹੈ, ਇਹ ਸਾਰੀਆਂ ਚੀਜ਼ਾਂ ਛੱਡ ਕੇ ਜੇ ਬੈਠ ਕੇ ਸਮਝੌਤਾ ਹੋ ਜੇ ਤਾਂ ਬਹੁਤ ਵਧੀਆ ਗੱਲ ਹੋਊਗੀ।
ਮਾਨ ਸਾਹਿਬ, ਥੋੜ੍ਹੀ ਜਿਹੀ ਸਪਸ਼ਟੀ ਕਰਨੀ ਹੈ ਕਿ ਦੋਨੋਂ ਨੈਸ਼ਨਲ ਪਾਰਟੀਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, bjp ਦੀ ਵੀ ਹੋ ਗਈ, congress ਪਾਰਟੀ ਦੀ।
ਹਾਂਜੀ, ਹਾਂਜੀ।
ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀਆਂ ਪੰਥਕ ਧਿਰਾਂ ਹੈ, ਚਾਹੇ ਉਹ akali dal ਰਵਾਇਤੀ ਲਾ ਲਓ, ਚਾਹੇ ਉਹ ਖਾੜਕੂ ਲਾ ਲਓ, ਕੀ ਇਹ ਨਹੀਂ ਲੱਗਦਾ ਵੀ ਇਸ ਵੇਲੇ ਜਿਹੜਾ ਫੈਡਰਲਿਜ਼ਮ ਦਾ ਉਭਾਰ ਹੈ, ਜੇ ਸਾਰੇ ਇਕੱਠੇ ਹੋ ਜਾਣ ਤਾਂ ਪੰਜਾਬ 'ਚ ਬਹੁਤ ਵੱਡੀ ਤਾਕਤ ਮਿਲ ਸਕਦੀ ਉਹਨੂੰ? ਤੁਸੀਂ ਕੀ ਕਹੋ?
ਮਿਲ ਮਿਲ ਸਕਦੀ ਹੈ ਜੀ, ਮੈਂ ਤਾਂ ਕਹਿੰਦਾ।
ਇਹਦਾ ਮਤਲਬ ਹੈ ਵੀ ਸਾਰੀਆਂ ਪੰਥਕ ਧਿਰਾਂ ਜਿਹੜੇ ਰਵਾਇਤੀ ਵਗੈਰਾ ਸਭ ਦਾ ਇਕੱਠ ਹੋਣਾ ਚਾਹੀਦਾ।
ਹਾਂਜੀ।
ਤੇ ਸੰਭਾਵਨਾ ਇਕੱਠੇ ਹੋਣ ਦੀ ਹੈਗੀ ਹੈ ਜੀ?
ਹੁਣ ਜੇ ਰਾਜ ਕਰਨਾ ਤਾਂ ਸੰਭਾਵਨਾ ਪੈਦਾ ਹੋ ਜੂਗੀ।
ਕੀ ਮਾਨ ਸਾਹਿਬ ਸੁਖਬੀਰ ਬਾਦਲ ਨਾਲ ਫਿਰ ਇਹ ਨੇੜਤਾ ਹੋ ਸਕਦੀ ਹੈ ਜੀ? ਫਿਰ ਬਤੌਰ ਜੇ ਆਪਾਂ ਇਹ ਪੰਥਕ ਕਰੀਏ ਏਕਤਾ ਤਾਂ ਫਿਰ ਕੀ ਸੁਖਬੀਰ ਬਾਦਲ ਨੂੰ ਸਾਰੀਆਂ ਧਿਰਾਂ ਮੰਨ ਲੈਣਗੀਆਂ ਜੀ?
ਜੇ ਕੋਈ ਸ਼ਰਤਾਂ ਹੋਣ।
ਹਾਂ, ਸੁਖਬੀਰ ਸਿੰਘ ਦੀ ਹੁਣ ਦਾੜ੍ਹੀ ਪੂਰੀ ਹੈ, ਢਿੱਡ ਵੱਡਾ ਮੋਟਾ ਹੋਇਆ ਹੋਇਆ ਹੈ, ਤਾਂ ਐਕਸੈਪਟੇਬਲ ਹੀ ਹੋਊਗਾ। He looks like Akali.
ਪਰ ਸਿੱਖਾਂ ਦਾ ਇਕੱਠ ਤਾਂ ਹੋਣਾ ਜ਼ਰੂਰੀ ਹੈ ਨਾ,
ਓਕੇ ਜੀ, ਠੀਕ ਹੈ ਜੀ, ਓਕੇ
ਬਿਲਕੁਲ
ਕਿਉਂਕਿ ਜਿਵੇਂ ਉਹ ਹੋ ਗਿਆ ਨਾ, ਸਿੱਖਾਂ ਦਾ ਇਕੱਠ ਹੋਣਾ ਜ਼ਰੂਰੀ ਹੈ।
ਓਕੇ ਜੀ, ਓਕੇ।
ਸਿੱਖ ਸਿੱਖ।
ਤੋਂ ਰੱਖਿਆ ਤੁਸੀਂ, ਪਰ ਸਰਬਜੀਤ ਖਾਲਸਾ ਦਾ ਬਿਆਨ ਆਇਆ ਹੈ ਵੀ ਅਸੀਂ ਖਾਲਿਸਤਾਨ ਦੀ ਮੰਗ ਨਹੀਂ ਕਰਦੇ, ਵੀ ਕੀ ਉਸ ਇਸ਼ੂ ਤੇ ਜਿਹੜੀਆਂ ਦੂਜੀਆਂ ਧਿਰਾਂ ਸਹਿਮਤ ਨਹੀਂ ਹੋ ਰਹੀਆਂ, ਕਿਉਂ?
ਉਹ ਤਾਂ ਜੀ ਉਹਦੀ ਮਰਜ਼ੀ ਹੈ ਤੇ ਉਹ ਤਾਂ ਪਾਰਲੀਮੈਂਟ ਦੇ ਵਿੱਚ ਵੀ ਨਹੀਂ ਅਜੇ ਤੱਕ ਬੋਲਿਆ ਹੈਗਾ।
ਜੀ।
ਉਹ ਤਾਂ ਪਾਰਲੀਮੈਂਟ 'ਚ ਕਹਿਣਾ ਚਾਹੀਦਾ ਕਿ ਅਸੀਂ ਖਾਲਿਸਤਾਨ ਦੀ ਧਿਰ ਨਹੀਂ ਹੈ। ਤੇ
ਉਹਨਾਂ ਨੇ ਇੱਕ ਗੱਲ ਹੋਰ ਕਹੀ ਹੈ, ਕਹਿੰਦੇ ਵੀ ਮੇਰੇ ਮਾਤਾ ਵੀ ਇਸ਼ੂ ਉਠਾਉਂਦੇ ਰਹੇ ਆ, ਪਰ ਜਿਹੜੀਆਂ ਉਹਨਾਂ ਦੀਆਂ ਪ੍ਰੋਸੀਡਿੰਗ ਸੀਗੀਆਂ ਉਹ ਵਿੱਚ ਨੋਟ ਨਹੀਂ ਕੀਤੀਆਂ ਜਾਂਦੀਆਂ ਸੀ ਤੇ ਮੈਨੂੰ ਵੀ ਬੋਲਣ ਦਾ ਸਮਾਂ ਨਹੀਂ ਦਿੱਤਾ ਜਾਂਦਾ।
ਨਹੀਂ, ਜੇ ਤੁਸੀਂ ਪਾਰਲੀਮੈਂਟ ਦੀ ਰੂਲ ਬੁੱਕ ਨਹੀਂ ਪੜ੍ਹੋਗੇ ਤੇ ਇਹ ਨਹੀਂ ਦੱਸੋਗੇ ਕਿ ਕਿਹੜੇ ਰੂਲ ਥੱਲੇ ਮੈਂ ਬੋਲਣਾ ਚਾਹੁੰਦਾ, ਤਾਂ ਫਿਰ ਕੌਣ ਤੁਹਾਨੂੰ ਬੋਲਣ ਦਊਗਾ?